ਮੈਂ ਕਰਮਚੰਦ ਚੰਡਾਲੀਆ, ਸੂਬਾ ਪ੍ਰਧਾਨ mid day meal cook union BMS Punjab. ਅੱਜ ਜੋ ਅਸੀਂ ਸਮਾਗਮ ਕਰ ਰਹੇ ਹਾਂ ਇੱਥੇ ਫਾਜ਼ਿਲਕਾ ਜ਼ਿਲ੍ਹੇ ਦੇ ਅਬੋਹਰ ਕਸਬੇ ਦੇ ਵਿੱਚ, ਇਹਨਾਂ ਬੀਬੀਆਂ ਨੂੰ ਸਾਡੀਆਂ ਨੂੰ ਬਹੁਤ ਹੀ ਖੁਸ਼ੀ ਹੋਈ ਹੈ, ਕਿਉਂਕਿ ਸਾਡੀਆਂ ਜਿਹੜੀਆਂ 13 ਮੰਗਾਂ ਦੇ ਵਿੱਚੋਂ 12 ਮੰਗਾਂ ਮੰਨੀਆਂ ਗਈਆਂ, ਜਿਹਦੇ 'ਚ ਪਹਿਲੀ ਮੰਗ ਜਿਹੜੀ ਸੀਗੀ ਉਹ ਤਨਖਾਹ ਦੀ ਸੀ। ਉਹ ਤਨਖਾਹ ਬਾਰੇ ਈਐਮ ਸਾਹਿਬ ਨੇ ਕਮੇਟੀ ਬਣਾ ਦਿੱਤੀ ਹੈ ਔਰ 4/3/99 ਦੀ ਪਾਲਿਸੀ ਲਈ ਵੀ ਕਮੇਟੀ ਬਣਾਈ ਗਈ ਹੈ। ਉਹ ਕਮੇਟੀ ਦੇ ਵਿੱਚ ਸਾਡੇ ਮਿਡ ਡੇ ਮੀਲ ਕੁੱਕ ਦੇ ਜਿਹੜੇ ਆਗੂ ਹੈ, ਉਹਨਾਂ ਨੂੰ ਵੀ ਵਿੱਚ ਲਿਆ ਹੋਇਆ ਹੈ। ਉਹਦੇ ਜਿਹੜੇ ਚੇਅਰਮੈਨ ਹੈ ਉਹ ਕਮਲ ਕਿਸ਼ੋਰ ਜੀ ਯਾਦਵ ਸੈਕਟਰੀ ਸਾਹਿਬ ਹੈ ਔਰ ਵਾਸਦੇਵ ਜੀ ਬਬਲਾਨੀ ਜੀ ਡੀਜੀਐਸਸੀ ਜੀ ਔਰ ਵਰਿੰਦਰ ਕੁਮਾਰ, ਵਰਿੰਦਰ ਸਿੰਘ ਬਰਾੜ ਜੀ, ਉਹ ਇਹਦੇ ਚ ਮੈਂਬਰ ਹਨ। ਉਹ ਕਮੇਟੀ ਦੀ ਰਿਪੋਰਟ ਆਉਣ ਤੋਂ ਬਾਅਦ ਹੀ ਇਹਨਾਂ ਕੁੱਕਾਂ ਦੀ ਤਨਖਾਹ ਹਰਿਆਣੇ ਦੇ ਬਰਾਬਰ ਕਰ ਦਿੱਤੀ ਜਾਏਗੀ। ਬਾਕੀ ਮੰਗਾਂ ਜਿਹੜੀਆਂ ਕਿ ਇਹਨਾਂ ਨੂੰ ਬਦਲਵਾਂ ਪ੍ਰਬੰਧ ਜਿਹੜਾ ਚੱਲਦਾ ਸੀਗਾ, ਉਹਦੇ ਵਿੱਚ ਜੋ ਸਰਕਾਰ ਨੇ ਫੈਸਲਾ ਕੀਤਾ ਹੈ ਵੀ ਉਹ ਸਰਕਾਰ ਦੇ ਫੈਸਲੇ ਮੁਤਾਬਕ ਉਹ ਖਰਚਾ ਜਿਹੜਾ ਸਰਕਾਰ ਦੇਵੇਗੀ। 12 ਮੰਗਾਂ ਸਾਡੀਆਂ ਚੱਲ ਰਹੀਆਂ ਸੀ, ਤਕਰੀਬਨ ਇਹਨਾਂ ਨੂੰ 2 ਸਾਲ ਮੰਗ ਪੱਤਰਾਂ ਨੂੰ ਦਿੱਤੇ ਗਏ ਹੋ ਗਏ ਸੀ ਔਰ ਇਹਨਾਂ ਮੰਗਾਂ ਦੇ ਸੰਬੰਧ ਵਿੱਚ ਜੋ 31 ਮਈ ਨੂੰ ਵੀ ਸਿੱਖਿਆ ਮੰਤਰੀ ਜੀ ਨੇ ਫੈਸਲਾ ਲਿਆ ਸੀ ਵੀ ਜੂਨ ਤੋਂ ਅਸੀਂ ਲਾਗੂ ਕਰ ਦਿਆਂਗੇ, ਪਰ ਉਹਨਾਂ ਨੇ ਇਹ ਮੰਗਾਂ ਲਾਗੂ ਨਹੀਂ ਕੀਤੀਆਂ। ਫਿਰ ਅਸੀਂ ਆਪਦਾ ਇਸ ਸੰਘਰਸ਼ ਨੂੰ ਜਾਰੀ ਰੱਖਿਆ। ਸੋ ਅੱਜ ਹੁਣ ਇਹ ਮੰਗਾਂ ਜਿਹੜੀਆਂ 26 ਦਸੰਬਰ ਨੂੰ।
ਹੁਣ ਤਨਖਾਹ ਕਿੰਨੀ ਕਰ ਚੁੱਕੇ ਆ?
ਹੁਣ ਇਹ ਤਨਖਾਹ 7500 ਕਰਨ ਦਾ ਜੋ ਕਮੇਟੀ ਵੱਲੋਂ ਫੈਸਲਾ ਹੋਵੇਗਾ।
ਇੱਕ ਲੇਡੀ ਦਾ?
ਹਾਂ, ਇੱਕ ਦਾ, ਕਿਉਂਕਿ ਪਹਿਲਾਂ ਸਾਨੂੰ ਜਿਹੜੀ ਹੈ 3000 ਤਨਖਾਹ ਮਿਲ ਰਹੀ ਹੈ, 100 ਰੁਪਏ ਪ੍ਰਤੀ ਮਹੀਨਾ ਮਿਲਦੀ ਹੈ, ਪ੍ਰਤੀ ਦਿਨ ਮਿਲਦੀ ਹੈ, ਉਹਦਾ ਕੋਈ ਸਾਨੂੰ ਆਸਰਾ ਨਹੀਂਗਾ। 3000 ਰੁਪਏ ਤਨਖਾਹ ਕੋਈ ਤਨਖਾਹ ਨਹੀਂ।
ਅਸੀਂ ਤਾਂ ਫਿਲਹਾਲ ਕਹਿੰਦੇ ਹਾਂ ਵੀ ਪੱਕਾ ਹੋਣਾ ਚਾਹੀਦਾ, ਕਿਉਂਕਿ ਸਾਨੂੰ ਬਹੁਤ ਸਾਲ ਲੱਗਿਆਂ ਨੂੰ ਹੋ ਗਏ ਆ। ਜਿਹੜੇ ਸਾਡੇ ਵਰਕਰ 20-20 ਸਾਲ ਤੋਂ ਲੱਗਿਆਂ ਨੂੰ ਹੋ ਗਏ, ਉਹ ਤਾਂ ਵਿਚਾਰੇ ਵੈਸੇ ਬੁੱਢੇ ਹੋ ਗਏ ਆ, ਠੀਕ ਹੈ ਨਾ? ਇਸ ਤੋਂ ਬਾਅਦ ਦੇਖੋ, ਜੇ ਅਸੀਂ ਤਨਖਾਹ ਕਹੀਏ ਤਾਂ ਉਹਦੇ ਵਿੱਚ ਕੀ ਕਰੀਏ? ਅਸੀਂ ਤਾਂ ਚਾਹੁੰਦੇ ਵੀ ਉਹਨਾਂ ਨੂੰ ਪੱਕਾ ਕਰਕੇ ਰਿਟਾਇਰਮੈਂਟ ਕੀਤਾ ਜਾਵੇ, ਕਿਉਂਕਿ ਅਸੀਂ ਬਹੁਤ ਸਾਰੇ ਸਕੂਲਾਂ 'ਚ ਦੇਖਿਆ ਵੀ ਟੀਚਰ ਖੁਦ ਹੀ ਉਹਨਾਂ ਨੂੰ ਇੱਕ ਇੱਕ ਦੋ ਦੋ ਕੰਬਲ ਦੇ ਕੇ ਤੇ ਗਲਾਂ ਦੇ ਵਿੱਚ ਹਾਰ ਪਾ ਕੇ ਤੇ ਮਤਲਬ ਕਿ ਕਹਿ ਰਹੇ ਨੇ ਵੀ ਅਸੀਂ ਰਿਟਾਇਰਮੈਂਟ ਕਰਤਾ ਤੁਹਾਨੂੰ। ਕਿਉਂਕਿ ਅਸੀਂ ਇਹੀ ਚਾਹੁੰਦੇ ਵੀ ਜਦੋਂ ਪਾਲਿਸੀ ਨਹੀਂ ਬਣੀ, ਪਾਲਿਸੀ ਦੇ ਮੁਤਾਬਕ ਮਤਲਬ ਕਿ ਇਹਨਾਂ ਨੂੰ ਰਿਟਾਇਰਮੈਂਟ ਕੀਤਾ ਜਾਂਦਾ ਜਾਂ ਪੱਕੇ ਕੀਤਾ ਜਾਂਦਾ। ਜਦੋਂ ਅਸੀਂ ਪੱਕੇ ਹੀ ਨਹੀਂ ਹੋਏ, ਇਹਦੇ ਵਿੱਚ ਰਿਟਾਇਰਮੈਂਟ ਦਾ ਰੋਲ ਨਹੀਂ ਹੈਗਾ। ਅਸੀਂ ਤਾਂ ਇਹ ਚਾਹੁੰਦੇ ਵੀ ਅਸੀਂ ਪੱਕੇ ਹੋਈਏ। ਇਸ ਤੋਂ ਬਾਅਦ ਸਾਨੂੰ ਬਹੁਤ ਵੱਡੀ ਉਮੀਦ ਹੈ।
ਮੇਰਾ ਨਾਮ ਪਰਮਜੀਤ ਕੌਰ, BSM mid day meal union ਦੇ ਆਪਣੇ ਸੂਬਾ ਕੈਸ਼ੀਅਰ ਪੰਜਾਬ।
ਤੇ ਜਿਹੜੀਆਂ ਸਾਡੀਆਂ ਹੁਣ ਮੰਗਾਂ ਪੂਰੀਆਂ ਹੋਈਆਂ, ਵਿੱਤ ਮੰਤਰੀ ਹਰਪਾਲ ਸਿੰਘ ਚੀਮੇ ਦੇ ਨਾਲ 26 ਦਸੰਬਰ ਨੂੰ ਉਹਨਾਂ ਨੇ ਟਾਈਮ ਦਿੱਤਾ ਸੀ। ਉਹਦੇ ਵਿੱਚ ਕੁਝ ਸਾਡੀਆਂ ਜਿਹੜੀਆਂ ਮੰਗਾਂ ਰੱਖੀਆਂ ਸੀ, ਉਹਨਾਂ ਦੇ ਵਿੱਚੋਂ ਜਿਹੜੀਆਂ 12 ਮੰਗਾਂ ਪਾਸ ਹੋਈਆਂ, ਉਹਨਾਂ ਦੇ ਨੋਟੀਫਿਕੇਸ਼ਨ ਵੀ ਜਾਰੀ ਕਰਤੇ ਸੀ, ਪੱਤਰ ਵੀ ਜਾਰੀ ਕਰ ਦਿੱਤੇ ਸੀਗੇ। ਉਹ ਸਾਰੇ ਸਕੂਲਾਂ ਦੇ ਵਿੱਚ ਹਦਾਇਤਾਂ ਪੂਰੀਆਂ ਹੋ ਚੁੱਕੀਆਂ। ਬਾਕੀ ਜਿਹੜੀ ਮੇਨ ਮੰਗ ਸੀਗੀ ਸਾਡੀ ਤਨਖਾਹ ਵਧਾਉਣ ਦੇ ਸਬੰਧ ਵਿੱਚ, ਉਹ ਉਹਨਾਂ ਨੇ ਇੱਕ ਮੈਂਬਰ ਕਮੇਟੀ ਮੈਂਬਰ ਬਣਾਏ ਸੀਗੇ, ਜਿਨ੍ਹਾਂ ਦੇ ਵਿੱਚ ਸਾਡੇ ਸੂਬਾ ਪ੍ਰਧਾਨ ਕਰਮਚੰਦ ਚੰਡਾਲੀਆ ਜੀ ਨੂੰ ਉਹਨਾਂ ਨੇ ਵਿੱਚ ਲੈ ਲਿਆ। ਉਸ ਕਮੇਟੀ ਦੇ ਸਬੰਧ ਦੇ ਵਿੱਚ ਜਿਹੜੀ ਆਪਣੀ ਹਰਿਆਣੇ ਦੇ ਮੁਤਾਬਕ ਰਾਜਸਥਾਨ, ਹਿਮਾਚਲ ਦੇ ਜਿਹੜੇ ਵੀ ਰਾਜਾਂ ਦੇ ਵਿੱਚ ਤਨਖਾਹ ਵੱਧ ਹੈਗੀ ਏ, ਇਹ ਸਾਡੀ ਮੰਗ ਸੀ ਕਿ ਕਿਸੇ ਰਾਜ ਦੇ ਨਾਲ ਵੀ ਸਾਨੂੰ ਜੋੜਿਆ ਜਾਵੇ। ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਜਿੰਨੀ ਦੇਰ ਤੱਕ ਅਪਗ੍ਰੇਡ ਨਹੀਂ ਹੁੰਦੇ, ਪੱਕੇ ਨਹੀਂ ਹੁੰਦੇ, ਅਸੀਂ ਇਹਨਾਂ ਸਰਕਾਰਾਂ ਦੇ ਨਾਲ ਇੱਦਾਂ ਹੀ ਆਪਣੀਆਂ ਮੰਗਾਂ ਰੱਖਦੇ ਰਹਾਂਗੇ ਤੇ ਲੜਦੇ ਰਹਾਂਗੇ। ਜਿੰਨੀ ਦੇਰ ਤੱਕ ਸਾਡੇ ਵਰਕਰਾਂ ਨੂੰ 20-20 ਸਾਲ ਹੋ ਚੁੱਕੇ ਆ ਕੰਮ ਕਰਦਿਆਂ ਨੂੰ ਆ ਰਹੇ ਆ, ਜਿੰਨੀ ਦੇਰ ਇਹਨਾਂ ਨੂੰ ਪੱਕੇ ਨਹੀਂ ਕਰਦੇ, ਉਨੀ ਦੇਰ ਅਸੀਂ ਸਰਕਾਰਾਂ ਦੇ ਨਾਲ ਸੰਘਰਸ਼ ਕਰਦੇ ਰਹਾਂਗੇ ਤੇ ਸਾਡਾ ਸੰਘਰਸ਼ ਐਵੇਂ ਹੀ ਜਾਰੀ ਰਹੇਗਾ। ਬਾਕੀ ਜੋ ਵੀ ਮੰਗ ਇਹਨਾਂ ਨੇ ਚਲੋ ਤਨਖਾਹ ਵਧਾਉਣ ਦੇ ਵਿੱਚ ਪੂਰੀ ਕੀਤੀ ਆ, ਉਹਦੇ ਤੇ ਖੁਸ਼ ਵੀ ਹੈਗੇ ਆ। ਉਹ ਪੰਜਾਬ ਸਰਕਾਰ ਦਾ ਅਸੀਂ ਬਹੁਤ ਧੰਨਵਾਦ ਵੀ ਕਰਦੇ ਹਾਂ। ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਪੱਕੇ ਵੀ ਕੀਤੇ ਜਾਣੇ ਚਾਹੀਦੇ ਆ। ਜਿਹੜੇ ਸਾਡੇ ਇੰਨੇ ਸਾਲਾਂ ਤੋਂ ਕੰਮ ਕਰ ਰਹੇ ਆ ਵਰਕਰ, ਇੰਨੀ ਤਨਖਾਹ ਨਾਲ ਗੁਜ਼ਾਰਾ ਵੀ ਨਹੀਂ ਹੋਣਾਗਾ। 7,500 ਜੇ ਕਰਦੇ ਵੀ ਆ ਹਰਿਆਣੇ ਨਾਲ, ਤੇ ਸਾਡਾ ਕੋਈ ਗੁਜ਼ਾਰਾ ਵੀ ਨਹੀਂ ਹੋਣਾ। ਅਸੀਂ ਇਹੀ ਆਪਣੀ ਮੰਗ ਅੱਗੇ ਵੀ ਰੱਖਾਂਗੇ ਕਿ ਸਾਨੂੰ ਪੱਕੇ ਕੀਤਾ ਜਾਏ, ਪਾਲਿਸੀ ਦੇ ਵਿੱਚ ਲਿਆ ਕੇ ਸਾਨੂੰ ਪੱਕਾ ਕੀਤਾ ਜਾਣਾ ਚਾਹੀਦਾ।